America ਹੁਣ ਗੈਰ ਕਾਨੂੰਨੀ ਵਿਦੇਸ਼ੀਆਂ ਨੂੰ ਇੱਕ ਹਜ਼ਾਰ ਡਾਲਰ ਅਤੇ ਸਵੈ ਦੇਸ਼ ਨਿਕਾਲੇ ਦੇ ਲਈ ਮੁਫਤ ਉਡਾਨ ਦੀ ਪੇਸ਼ਕਸ਼ ਕਰ ਰਿਹਾ ਹੈ। America ਦੇ ਵਿੱਚ ਗੈਰ ਕਾਨੂੰਨੀ ਵਿਦੇਸ਼ੀ C B P home app ਦੇ ਨਾਲ ਆਪਣੇ ਜਾਣ ਦਾ ਕੰਟਰੋਲ ਲੈ ਸਕਦੇ ਨੇ। ਅਮਰੀਕੀ ਅਧਿਕਾਰੀ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਹਰੇਕ ਵਿਅਕਤੀ ਨੂੰ ਇਸ ਪੇਸ਼ਕਸ਼ ਦਾ ਫਾਇਦਾ ਚੁੱਕਣ ਅਤੇ ਅਮਰੀਕੀ ਸੁਪਨੇ ਨੂੰ ਜਿਉਣ ਦਾ ਸਹੀ ਕਾਨੂੰਨੀ ਤਰੀਕਾ America ਵਾਪਸ ਆਉਣ ਦਾ ਮੌਕਾ ਰਾਖਵਾਂ ਦੇ ਲਈ ਉਤਸ਼ਾਹਿਤ ਕਰ ਰਹੇ ਨੇ। ਜੇਕਰ ਨਹੀਂ ਤਾਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ ਅਤੇ ਵਾਪਸ ਜਾਣ ਦਾ ਮੌਕਾ ਦਿੱਤੇ ਬਿਨਾਂ ਦੇਸ਼ ਨਿਕਾਲਾ ਦਿੱਤਾ ਜਾ ਰਿਹਾ ਹੈ। ਟਰੰਪ ਦੀ ਪ੍ਰਧਾਨਗੀ ਹੇਠ America ਨੇ ਪੰਜ ਲੱਖ ਤੋਂ ਵੱਧ ਗੈਰ ਕਾਨੂੰਨੀ ਵਿਦੇਸ਼ੀਆਂ ਨੂੰ ਹਟਾ ਦਿੱਤਾ ਹੈ ਤੇ ਵੀਹ ਲੱਖ ਤੋਂ ਵੱਧ ਗੈਰ ਕਾਨੂੰਨੀ ਵਿਦੇਸ਼ੀ America ਛੱਡ ਚੁੱਕੇ ਨੇ, ਜਿਨ੍ਹਾਂ ਵਿੱਚ ਇੱਕ ਪੁਆਇੰਟ ਛੇ ਮਿਲੀਅਨ ਸ਼ਾਮਲ ਨੇ ਜੋ ਸਵੈ ਇੱਛਾ ਦੇ ਨਾਲ ਸਵੈ ਦੇਸ਼ ਨਿਕਾਲਾ ਦੇ ਚੁੱਕੇ ਨੇ ਅਤੇ ਪੰਜ ਲੱਖ ਸਤਾਈ ਹਜ਼ਾਰ ਤੋਂ ਵੱਧ ਨੂੰ America ਤੋਂ ਦੇਸ਼ ਨਿਕਾਲਾ ਦਿੱਤਾ ਜਾ ਚੁੱਕਿਆ ਹੈ। ਟਰੰਪ ਪ੍ਰਸ਼ਾਸਨ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਅਹੁਦੇ ਉੱਤੇ ਵਾਪਸ ਆਉਣ ਤੋਂ ਬਾਅਦ ਪਹਿਲੇ ਸਾਲ ਦੇ ਅੰਤ ਤੱਕ ਇਤਿਹਾਸਕ ਰਿਕਾਰਡ ਤੋੜਨ ਅਤੇ ਲਗਭਗ ਛੇ ਲੱਖ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਦੇਸ਼ ਨਿਕਾਲਾ ਦੇਣ ਦੀ ਰਫ਼ਤਾਰ ਦੇ ਨਾਲ ਅੱਗੇ ਵਧ ਰਿਹਾ ਹੈ। ਸਹਾਇਕ ਸਕੱਤਰ ਟ੍ਰੀਸ਼ੀਆ ਮੈਕਲਾਫਿਨ ਨੇ।